ਦੋਸਤੋ, ਖਨੌਰੀ ਬਾਰਡਰ ਤੋਂ ਸਾਹਮਣੇ ਆਈ ਇਸ ਵੀਡੀਓ ਨੇ ਨਾ ਤੁਹਾਡਾ ਦਿਲ ਜਿੱਤ ਲੈਣਾ। ਇੱਥੇ ਹਿੰਦੂ ਭਾਈਚਾਰੇ ਦੇ ਵੱਲੋਂ ਜਿਹੜੇ ਟਰੈਕਟਰ ਖਰਾਬ ਹੋਏ ਸੀ ਨਾ ਉਸ ਦਿਨ, ਉਹਨਾਂ ਦੇ ਲਈ ਇਹ ਸੇਵਾ ਖਾਸ ਤੌਰ ਤੇ ਸ਼ੁਰੂ ਕੀਤੀ ਗਈ ਹੈ। ਮਕੈਨਿਕ ਦਾ ਕੰਮ ਵੀ ਕੀਤਾ ਜਾਵੇਗਾ ਤੇ ਨਵੇਂ ਟਾਇਰ ਵੀ ਲਿਆ ਕੇ ਦਿੱਤੇ ਗਏ ਨੇ। ਆ ਦੇਖੋ ਤੁਸੀਂ, ਇਹ ਵੀਰ ਇੱਥੇ ਖਾਸ ਤੌਰ ਤੇ ਪਹੁੰਚੇ ਨੇ ਔਰ ਜਿਹੜੇ ਵੀ ਟਾਇਰ ਨੁਕਸਾਨੇ ਗਏ ਸੀ ਉਸ ਦਿਨ, ਔਰ ਉਹਨਾਂ ਦਾ ਭਰਪਾਈ ਇਹ ਆਪ ਕਰ ਰਹੇ ਨੇ। ਗੱਲਬਾਤ ਵੀ ਕੀਤੀ ਹੈ ਔਰ ਕਹਿਣਾ ਕੀ ਹੈ, ਤੁਹਾਨੂੰ ਆਓ ਸੁਣਾ ਦਿੰਦੇ ਹਾਂ।
ਪਰ ਸਾਡੀ ਏਕਤਾ, ਸਾਡਾ ਪਿਆਰ ਨਹੀਂ ਕਦੀ ਟੁੱਟਦਾ। ਵੀਰ ਜੀ, ਅਸੀਂ ਇਹਨਾਂ ਦੇ ਬੜੇ ਰਿਣੀ ਆ ਵੀ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ ਤੇ ਵੀਰਾਂ ਕੋਲੋਂ ਰਿਹਾ ਨਹੀਂ ਗਿਆ ਤੇ ਵੀਰ ਕਹਿੰਦੇ ਅਸੀਂ ਉਸ ਦਿਨ ਹੀ ਸੋਚ ਲਿਆ ਵੀ ਜੋ ਵੀ ਉੱਥੇ ਨੁਕਸਾਨ ਹੋਇਆ, ਅਸੀਂ ਉਹ ਸਾਰੇ ਦੀ ਭਰਪਾਈ ਕਰਾਂਗੇ। ਅਸੀਂ ਇਹਨਾਂ ਦੇ ਬੜੇ ਤਾਂ ਇਹਨਾਂ ਦੇ ਧੰਨਵਾਦੀ ਹਾਂ।
ਉਹਦੇ ਕਰਕੇ ਜਦੋਂ ਅਸੀਂ ਵਾਪਿਸ ਜਾ ਰਹੇ ਸੀ ਤਾਂ ਜਾਂਦੇ ਜਾਂਦੇ ਜਿੰਨੇ ਮੇਰੇ ਦੋਸਤ ਮੇਰੇ ਨਾਲ ਸੀ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਜੋ ਵੀ ਇੱਥੇ ਕੋਈ ਨੁਕਸਾਨ ਹੋਇਆ ਹੈ, ਉਹਦਾ ਆਪਾਂ ਉਪਰਾਲਾ ਕਰਾਂਗੇ ਤੇ ਅਸੀਂ ਸਾਰੇ ਰਲ ਕੇ ਕਰ ਰਹੇ ਹਾਂ। ਉਹਦੇ ਕਰਕੇ ਜਦੋਂ ਅਸੀਂ ਵਾਪਿਸ ਜਾ ਰਹੇ ਸੀ ਤਾਂ ਜਾਂਦੇ ਜਾਂਦੇ ਜਿੰਨੇ ਮੇਰੇ ਦੋਸਤ ਮੇਰੇ ਨਾਲ ਸੀ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਜੋ ਵੀ ਇੱਥੇ ਕੋਈ ਨੁਕਸਾਨ ਹੋਇਆ ਹੈ, ਉਹਦਾ ਆਪਾਂ ਉਪਰਾਲਾ ਕਰਾਂਗੇ ਤੇ ਅਸੀਂ ਸਾਰੇ ਰਲ ਕੇ ਕਰ ਰਹੇ ਹਾਂ।